Sukhbir Badal ਦਾ ਬਿਆਨ ਆਇਆ, ਉਹ ਕਹਿੰਦਾ ਵੀ ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਨੇ, ਇਹਨਾਂ ਨੂੰ ਬੀਜੇਪੀ ਨੇ ਗਨਮੈਨ ਦੇ ਕੇ, ਜਿਪਸੀਆਂ ਦੇ ਕੇ, ਗੱਡੀਆਂ ਦੇ ਕੇ ਤੇ ਹੋਰ ਤਾਕਤਾਂ ਦੇ ਕੇ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਤੇ ਕੌਮ ਦੇ ਵਿਰੁੱਧ ਖੜਾ ਕਰ ਦਿੱਤਾ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਵੀ ਜਿਹੜੇ ਸਾਡੇ ਜਥੇਦਾਰ ਨੇ, ਗਿਆਨੀ ਰਘਬੀਰ ਸਿੰਘ ਹੋ ਗਏ ਜਾਂ ਸੁਲਤਾਨ ਸਿੰਘ ਹੋ ਗਏ ਜਾਂ ਗਿਆਨੀ ਹਰਪ੍ਰੀਤ ਸਿੰਘ ਹੋ ਗਏ, ਵੀ ਇਹ ਬੀਜੇਪੀ ਦੀ ਸ਼ਹਿ ਦੇ ਉੱਪਰ ਕੌਮ ਦੇ ਵਿਰੁੱਧ ਖੜੇ ਨੇ?
Sukhbir Badal ਤਾਂ ਹੈ ਹੀ ਝੂਠਾ।
ਹੂੰ
ਇਹ ਬਾਪ ਬੇਟੇ ਦੀ ਮੈਂ ਸੱਚਾਈ ਦੱਸਦਾ ਹਾਂ ਕਿ ਦਸ ਸਾਲ ਇਹਨਾਂ ਨੇ ਲਗਾਤਾਰ ਰਾਜ ਕੀਤਾ ਪੰਜਾਬ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ, ਇਹ ਡਿਪਟੀ ਮੁੱਖ ਮੰਤਰੀ ਸੀ। ਤੇ ਜਿਹੜਾ ਵੀਆਈਪੀ ਕਲਚਰ ਸਾਡੇ ਧਰਮ ਦੇ ਵਿੱਚ ਤਾਂ ਹੈ ਹੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦਾ।
ਹੂੰ
ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਾਹਿਬ ਜਾਂਦਾ ਸੀ ਤੇ ਉਹਦੇ ਨਾਲ ਸ਼ਸਤਰਧਾਰੀ ਤੇਗਾਂ ਵਾਲੇ ਸੋਹਣੇ ਦਮਾਲਿਆਂ ਵਾਲੇ ਸਿੰਘ ਚੱਲਦੇ ਸੀ, ਨੀਲੀਆਂ ਪੀਲੀਆਂ ਦਸਤਾਰਾਂ ਵਾਲੇ। ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਕਿਤੇ ਸਮਾਗਮ ਤੇ ਜਾਂਦਾ, ਉਹਦੇ ਨਾਲ ਪੱਚੀ ਤੀਹ ਨੌਜਵਾਨ ਸਿੰਘ ਤੇਗਾਂ ਵਾਲੇ ਨਾਲ ਖੜੀ। ਹੁਣ ਜਿਹੜੀ ਪੁਲਿਸ ਲਾਤੀ, ਨਾਲ ਕਮਾਂਡੋ ਲਾਤੀ, ਨਾਲ ਘੋਨੇ ਮੋਨੇ ਲਿਆ ਕੇ ਸਿਰ ਮੂੰਹ ਮੁੰਨੇ, ਉਹਨਾਂ ਦੇ ਸਿਰਾਂ ਤੇ ਟੋਪੀਆਂ ਪਾਈਆਂ, ਉਹ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੁਰੱਖਿਆ ਫੋਰਸ ਆ। ਲਾਲ ਬੱਤੀਆਂ ਵਾਲੀਆਂ ਗੱਡੀਆਂ ਸਾਡਾ ਇਹ ਕਲਚਰ ਸੀ। ਇਹ ਕਿਹਨੇ ਲਿਆਂਦਾ? ਇਹਨਾਂ ਦੀ ਦਸ ਸਾਲ ਦੀ ਸਰਕਾਰ ਨੇ ਲਿਆਂਦਾ। ਜਦੋਂ ਇਹਨਾਂ ਦੇ ਗੁਰਬਚਨ ਸਿੰਘ ਨੂੰ ਪੰਥ ਘੇਰਦਾ ਸੀ ਸੜਕਾਂ ਪੁਲਾਂ ਤੇ ਲਾ ਲਾ ਕੇ ਨਾਕੇ, ਜਦੋਂ ਇਹਨਾਂ ਨੇ ਜਥੇਦਾਰਾਂ ਨੂੰ ਆਪਦੀਆਂ ਕੋਠੀਆਂ 'ਚ ਤਲਬ ਕਰ ਕਰਕੇ ਤੇ ਗਲਤ ਹੁਕਮਨਾਮੇ ਜਾਰੀ ਕਰਾਏ, ਜਦੋਂ ਸਰਸੇ ਵਾਲੇ ਗੰਦੇ ਨੂੰ, ਭ੍ਰਿਸ਼ਟ ਬੰਦੇ ਨੂੰ ਇਹਨਾਂ ਨੇ ਮਾਫੀਆਂ ਦਵਾਈਆਂ ਤੇ ਪੰਥ ਦੇ ਵਿੱਚ ਰੋਹ ਜਾਗਿਆ, ਉਦੋਂ ਇਹਨਾਂ ਨੇ ਸੁਰੱਖਿਆ ਵਧਾਤੀਆਂ, ਕਮਾਂਡੋ ਲਾਤੀਆਂ, ਜੈਡ ਪਲੱਸ ਲਾਤੀ। ਕਿਹਨੇ ਲਾਈਆਂ ਸੀ? ਸਰਕਾਰ ਕਿਹਦੀ ਸੀ ਉਦੋਂ?
ਅੱਛਾ, ਪਹਿਲਾਂ ਜਿਹੜੇ ਜਥੇਦਾਰ ਸਾਹਿਬ ਸੀ ਉਹ ਜਦੋਂ ਚੱਲਦੇ ਹੁੰਦੇ ਸੀ ਨਾਲ ਖਾਲਸੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ ਨਹੀਂ ਸੀ ਹੁੰਦੀ।
ਸਰਕਾਰੀ ਸਿਕਿਉਰਿਟੀ ਨਹੀਂ ਸੀ। ਪਰ ਇੱਕ ਮੈਨੂੰ ਗੋਪਾਲਾ ਜੀ ਦੱਸੋ, ਇੱਕ ਪਾਸੇ ਆਪਾਂ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਦੀ ਗੱਲ ਕਰਦੇ ਹਾਂ, ਤੇ ਕੀ ਚੱਕਰ ਹੈ ਸਾਡੇ ਕੋਲ ਆਪਣੇ ਬੰਦੇ ਸਿਕਿਉਰ ਨਹੀਂ ਕਰ ਸਕਦੇ ਜਥੇਦਾਰ ਨੂੰ, ਸਾਨੂੰ ਸਰਕਾਰ ਦੇ ਕੋਲ ਸਿਕਿਉਰਿਟੀ ਲੈਣੀ ਪਏਗੀ?
ਬਿਲਕੁਲ,
ਇਹਦਾ ਕੀ ਕਾਰਨ ਹੈ?
ਇਹਨਾਂ ਦੀ ਬਦੌਲਤ ਆ, ਇਹਨਾਂ ਦੀ ਬਦੌਲਤ ਆ।
ਬਾਦਲਾਂ ਦੀ,
ਇਹਨਾਂ ਸਾਰਾ ਕੁਝ, ਸਾਰਾ ਸਿਸਟਮ ਹੀ ਸੱਤਿਆਨਾਸ਼ ਕਰਕੇ ਰੱਖਤਾ ਇਹਨਾਂ ਸਾਡੇ ਧਰਮ ਦਾ। ਜੇ ਬੀਜੇਪੀ ਦੀ ਗੱਲ ਕਰ ਲਓ, ਪੰਜਾਬ ਦੇ ਵਿੱਚ ਕਹਿੰਦੇ ਸਾਡੇ ਜਥੇਦਾਰ ਬੀਜੇਪੀ ਦੇ ਨਾਲ ਰਲ ਗਏ ਆ। ਬੀਜੇਪੀ ਨੂੰ ਪੰਜਾਬ ਵਿੱਚ ਲਿਆਉਣ ਵਾਲਾ ਕੌਣ ਆ? ਜਦੋਂ ਸਤਾਨਵੇਂ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਦੀ ਤੇ ਭਾਈਵਾਲੀ ਪਾ ਕੇ ਤੇ ਇਹਨਾਂ ਨੇ ਨੌ ਮਾਸ ਦਾ ਰਿਸ਼ਤਾ, ਕਦੀ ਪਤੀ ਪਤਨੀ ਵਾਲਾ ਰਿਸ਼ਤਾ, ਕਦੀ ਆਖਿਆ ਕਿ ਵੀ ਸਾਡੀ ਨਰਕਾਂ ਤੱਕ ਸਾਂਝ ਨਿਭੇਗੀ ਬੀਜੇਪੀ ਨਾਲ। ਇਹ ਕਿਹਦੇ ਬੋਲ ਨੇ? ਇਹ ਤਾਂ ਸਰਦਾਰ Makhu ਸਾਹਿਬ, ਮੈਨੂੰ ਤਾਂ ਇਹਦੀ ਸੋਚ ਤੇ ਹਾਸਾ ਆਉਂਦਾ, ਇਹਦੀ ਸੋਚ ਦਾ, ਦਿਮਾਗ ਦਾ ਨਾ ਜਿਹੜਾ ਸੁਤੰਤਰ ਆ ਵਿਗੜ ਗਿਆ ਇਹਦਾ, ਇਹਨੂੰ ਸਮਝ ਨਹੀਂ ਆਉਂਦੀ।
ਹੂੰ
ਇਹ ਤਾਂ ਆਪਦੇ ਪਿਓ ਨੂੰ ਪਿਓ ਨਹੀਂ ਸਮਝਦਾ, ਮੇਰੇ ਬਾਪ ਸਮਾਨ। ਇਹ ਹੁਣ ਅਕਾਲ ਤਖਤ ਸਾਹਿਬ ਦੀ ਗੱਲ ਕਰਦਾ, ਬੀਜੇਪੀ ਬੀਜੇਪੀ ਨੂੰ ਲਿਆ ਕੇ ਪੰਜਾਬ ਦਾ ਕਰਕੇ ਬੇੜਾ ਗਰਕ ਕਿਹਨੇ ਕੀਤਾ? ਅੱਜ ਬੀਜੇਪੀ ਪੰਜਾਬ ਦੇ ਵਿੱਚ ਇੰਨੇ ਪਰਸੈਂਟ ਵੋਟ ਲੈ ਵੋਟ ਲੈ ਗਈ, ਕਾਹਦੇ ਨਾਲ ਲੈ ਗਈ ਹੈ? ਇਹਨਾਂ ਦੀ ਦੇਣ ਆ। ਇਹ ਜ਼ਹਿਰ ਦੇ ਕੰਡੇ ਇਹਨਾਂ ਬੀਜੇ ਸੀ, ਇਹਨਾਂ ਲੈ ਕੇ ਆਂਦੀ ਸੀ, ਜਨਸੰਘ ਨਾਲ ਯਾਰੀ ਇਹਨਾਂ ਦੀ। ਇਹ ਗੱਲਾਂ ਕਰਦੇ ਪੰਥ ਦੀਆਂ ਸਟੇਜਾਂ ਲਾ ਲਾ ਕੇ, ਇਹ ਅਕਾਲੀ ਹੈ ਹੀ ਨਹੀਂਗੇ। ਇਹ ਹੁਣ ਸੁਖਬੀਰ ਅਕਾਲੀ ਨਹੀਂ ਰਿਹਾ, ਇਹ ਆਪਦੀ ਕੋਈ ਰਾਜਨੀਤਿਕ ਸਿਆਸੀ ਪਾਰਟੀ ਬਣਾ ਕੇ ਇਹ ਕਾਂਗਰਸ ਨਾਲ ਚਲਿਆ ਜਾਵੇ, ਇਹ ਬੀਜੇਪੀ ਨਾਲ ਚਲਿਆ ਜਾਵੇ, ਇਹ ਝਾੜੂ ਪਾਰਟੀ ਨਾਲ ਚਲਿਆ ਜਾਵੇ, ਪੰਥ ਨਾਲ ਇਸ ਪਰਿਵਾਰ ਦਾ ਕੋਈ ਰਿਸ਼ਤਾ ਨਾਤਾ ਨਹੀਂ ਰਹਿ ਗਿਆ।